ਜੀ ਕਿਹਾ ਜੋ ਹਾਂ ਹਾਂ ਰਾਜੀ ਕਿ ਕਿ ਉਹ ਸਹੀ ਕਿ ਜੀ ਜਨਾਬ ਹਾਂ ਜੀ ਸਾਹਮਣੇ ਜੀ ਇਹਦਾ ਬੰਦਾ ਪੜਾਣਾ ਪੈਂਦਾ

ਲੈਂਡ ਪੂਲਿੰਗ ਦੀ ਵਾਪਸ ਲੈਣ ਤੇ ਸੀ ਅੱਜ ਕਾਂਗਰਸ ਪਾਰਟੀ ਨੇ ਲੱਗੂ ਵੰਡੇ ਕਿਹੜਾ ਮੁੱਦਾ ਸੀ ਉਹ ਬਹੁਤ ਭੱਖਦਾ ਤੇ ਵੱਡਾ ਮੁੱਦਾ ਸੀ ਜਿਹੜੀ ਮੌਜੂਦਾ ਸਰਕਾਰ ਹੈ ਉਹਨੇ ਆਪਦੇ ਚਾਹੇਤਿਆਂ ਨੂੰ ਕਮੋਡੀਟ ਕਰਨ ਵਾਸਤੇ ਤੇ ਝੂਠੇ ਵਾਦੇ ਪੂਰੇ ਕਰਨ ਵਾਸਤੇ ਜਿਹੜੀ ਪੰਜਾਬ ਦੀ ਸਭ ਤੋਂ ਫਰਟਾਈਲ ਲੈਂਡ ਹੈ ਸਭ ਤੋਂ ਉਪਜਾਊ ਸ਼ਕਤੀ ਵਾਲੀ ਲੈਂਡ ਹੈ ਜਿੱਥੇ ਫਸਲ ਹੋ ਕੇ ਤੇ ਆਰਥਿਕ ਮੰਦਹਾਲੀ ਨੂੰ ਖਤਮ ਕਰਨ ਲਈ ਬਹੁਤ 88000 ਕਰੋੜ ਦਾ ਰੈਵਨਿਊ ਜਨਰੇਟ ਹੁੰਦਾ ਹੈ ਉਸ ਲੈਂਡ ਨੂੰ ਵੇਚਣ ਵਸਤੇ ਪਾਲਿਸੀ ਬਣਾਈ ਸੀ ਕਾਂਗਰਸ ਪਾਰਟੀ ਨੇ ਸਤਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਚ ਇਸ ਚੀਜ਼ ਦਾ ਡਟ ਕੇ ਪਹਿਲੇ ਦਿਨ ਵਿਰੋਧ ਸ਼ੁਰੂ ਕੀਤਾ ਸਭ ਤੋਂ ਪਹਿਲਾਂ ਅਸੀਂ ਧਰਨਾ ਦਿੱਤਾ ਲੁਧਿਆਣੇ ਫਿਰ ਰਾਜਾ ਵੜਿੰਗ ਜੀ ਨੇ ਪਾਰਲੀਮੈਂਟ ਦੇ ਵਿੱਚ ਭਾੜ ਦੇ ਮੁੱਦੇ ਤੇ ਬਹੁਤ ਸਖਤ ਆਵਾਜ਼ ਉਠਾਈ ਫਿਰ ਪਟਿਆਲੇ ਧਰਨਾ ਦਿੱਤਾ ਜਦੋਂ ਫੇਰ ਗੱਲ ਨਹੀਂ ਬਣੀ ਤਾਂ ਫਿਰ ਰਾਹੁਲ ਕਾਂਧੀ ਜੀ ਨੂੰ ਜਦੋਂ ਗੱਲ ਦਾ ਪਤਾ ਲੱਗਿਆ ਉਹਨਾਂ ਦੇ ਆਦੇਸ਼ਾਂ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਜਾ ਬੜਿੰਗ ਜੀ ਦੇ ਨਿਰਦੇਸ਼ਾਂ ਤੇ ਅਸੀਂ ਡੈਪਟੀ ਕਮਿਸ਼ਨਰਜ਼ ਰਾਹੀਂ ਮੈਮੋਰੈਂਡਮ ਗਵਰਨਰ ਸਾਹਿਬ ਨੂੰ ਪਹੁੰਚ ਦੇ ਕੀਤੀ ਔਨਰੇਬਲ ਹਾਈ ਕੋਰਟ ਨੇ ਵੀ ਇਹ ਸਮੁੱਦੇ ਤੇ ਸਟੇ ਕੀਤੀ ਉਹਨਾਂ ਨੇ ਕਿਹਾ ਵੀ ਇਹ ਮੁੱਦਾ ਠੀਕ ਨਹੀਂ ਕਿਸਾਨ ਵੀ ਵਿਰੋਧ ਕਰ ਰਹੇ ਸੀ ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ ਸੀ ਕਈ ਆਮ ਲੋਕ ਸੀ ਜਿਨ੍ਹਾਂ ਦੀਆਂ ਜੱਦੀ ਜ਼ਮੀਨਾਂ ਸੀ ਉਹ ਲੋਕ ਬੇਬਾਕ ਆਕਰ ਇਸ ਵੀ ਸਾਡੇ ਨਾਲ ਹੋ ਕੀ ਰਿਹਾ ਹੈ ਉਹਨਾਂ ਲੋਕਾਂ ਦੀ ਮੰਗ ਤੇ ਕਾਂਗਰਸ ਪਾਰਟੀ ਨੇ ਇਸ ਮੁੱਦੇ ਨੂੰ ਪੰਜਾਬ ਤੇ ਸੈਂਟਰ ਦੇ ਵਿੱਚ ਚੱਕਿਆ ਇਸ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਖੜੀ ਰਹੀ ਹੈ ਜਦੋਂ ਕਿਸਾਨਾਂ ਨੇ ਹਿੰਦੁਸਤਾਨ ਲੈਵਲ ਤੇ ਧਰਨਾ ਦਿੱਲੀ ਦਿੱਤਾ ਸੀ ਜਦੋਂ ਭਾਜਪਾ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ ਉਦੋਂ ਵੀ ਕਾਂਗਰਸ ਪਾਰਟੀ ਨੇ ਅੱਗੇ ਲੱਗ ਕੇ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਸੀ ਉਸ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਇਹ ਉਹ ਦੋ ਕੁਰਬਾਨੀਆਂ ਦਿੱਤੀਆਂ ਕਿਸਾਨਾਂ ਨੇ ਚਾਹੇ ਉਹਨਾਂ ਨੂੰ ਬਾਲਾਂ ਤੋਂ ਫੜ ਕੇ ਖਿੱਚ ਕੇ ਉਦੋਂ ਦੀਆਂ ਸ਼ਾਚਕ ਸਰਕਾਰਾਂ ਨੇ ਕੀਤਾ ਚਾਹੇ ਉਹਨਾਂ ਦੇ ਜਿਹੜੇ ਟਰੈਕਟਰ ਸੀ ਟਰਾਲੀਆਂ ਸੀ ਜਾਂ ਉਹਨਾਂ ਤੇ ਹੋਰ ਸੰਦ ਸੀ ਉਹ ਚੋਰੀ ਹੋਏ ਤੇ ਮੌਜੂਦਾ ਸਰਕਾਰਾਂ ਦੇ ਲੀਡਰਾਂ ਦੇ ਘਰਾਵਾਂ ਚੋਂ ਮਿਲੇ ਕਾਂਗਰਸ ਪਾਰਟੀ ਨੇ ਸਖਤੀ ਨਾਲ ਵਿਰੋਧ ਕਰਦਾ ਰਹੇ ਤੇ ਅੱਜ ਵੀ ਕਿਸਾਨਾਂ ਨਾਲ ਅਸੀਂ ਡੱਟ ਕੇ ਖੜੇ ਆਂ ਅੱਜ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੇ ਨਾਲ ਉਹ ਹੋਈ ਵੀ 100 ਗੰਡੇ ਖਾਦੇ ਤੇ 176 ਖਾਦੇ ਨਾ ਤਾਂ ਪੱਲੇ ਕੁਝ ਰਿਹਾ ਕਿਉਂਕਿ ਦਿੱਲੀ ਦੇ ਸ਼ਾਸਕਾਂ ਨੂੰ ਵੀ ਪਤਾ ਲੱਗਿਆ ਵੀ ਅਸੀਂ ਦਿੱਲੀ ਦਾ ਫੇਲ ਹੋ ਗਏ ਪੰਜਾਬ ਸੂਬਾ ਕਿਸਾਨੀ ਪ੍ਰਧਾਨ ਸੂਬਾ ਇਹਦੇ ਨਾਲ ਤਾਂ ਹਿੰਦੁਸਤਾਨ ਦੀ ਸਰਕਾਰ ਨਹੀਂ ਲੜ ਸਕੀ ਤੇ ਵਾਪਸ ਕਿਵੇਂ ਆਣਾ ਇਸ ਤੋਂ ਇਲਾਵਾ ਜਿਹੜੇ ਇਹ ਕਾਲੇ ਕਾਨੂੰਨ ਰੱਦ ਜਿਹੜੇ ਇਹ ਵਾਪਸ ਲਿੱਤਾ ਹੈ ਲੈਂਡ ਫੂਲਿੰਗ ਦਾ ਇੱਕ ਚਿੱਠੀ ਨਾਲ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬਾਨ ਤੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਵਿਧਾਨ ਸਭਾ ਚ ਵੀ ਇਸ ਬਾਰੇ ਇਹਦੀ ਵਾਪਸੀ ਹੋਣੀ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਦੀਆਂ 2-4 ਲੈਣਾ ਦੇਖ ਕੇ ਹੋ ਸਕਦਾ ਹੈ ਇਹ ਛੇਰ ਦੀ ਖਲ ਵਿੱਚ ਕਾਦੜ ਹੋਰ ਕਿਹੜਾ ਲੋਕਾਂ ਦਾ ਜਿਹੜਾ ਇਹ ਜੋਸ਼ ਬਣਿਆ ਹੈ ਜਿਹੜਾ ਲੋਕ ਇਸ ਤਰੀਕੇ ਤੇ ਆਪਣੇ ਧਰਨੇ ਤੇ ਮੁਜ਼ਾਹਰੇ ਕਰ ਰਹੇ ਹੈ ਪ੍ਰੋਟੈਸਟ ਕਰ ਰਹੇ ਹੈ ਮੋਟਰਸਾਈਕਲ ਮਾਰਚ ਕਰ ਰਹੇ ਹੈ ਉਹਨਾਂ ਲੋਕਾਂ ਦੀਆਂ ਅੱਖਾਂ 'ਚ ਧੂੜ ਨਾ ਪਾਦਨ ਤਾਂ ਇਸ ਗੱਲ ਤੇ ਵੀ ਪਹਿਰਾ ਦੇ ਕਿਉਂਕਿ ਵਿੜਿੰਗ ਸਾਹਿਬ ਨੇ ਧਰਨੇ ਦਿੱਤੇ ਵਕੀਲਾ ਨਾਲ ਰਹਿ ਕੀਤੀ ਹਾਈ ਕੋਰਟ ਤੱਕ ਗਏ ਪਾਰਲੀਮੈਂਟ 'ਚ ਆਵਾਜ਼ ਉਠਾਈ ਤਾਂ ਕਾਂਗਰਸ ਪਾਰਟੀ ਹਰ ਸਰਕਾਰ ਦੇ ਲੀਡਰ ਦਾ ਤਨਵਾਦ ਕਰਦਾ ਜਿਨ੍ਹਾਂ ਨੇ ਰਲ ਮਿਲ ਕੇ ਇਸ ਧਰਨਿਆਂ ਦੇ ਵਿੱਚ ਤੇ ਮੈਮੋਰੈਂਡਮ ਦੇ ਵਿੱਚ ਤੇ ਜਥੇਬੰਦੀਆਂ ਦਾ ਸਹਿਯੋਗ ਦੇ ਕੇ ਮੌਜੂਦਾ ਸਰਕਾਰ ਦੀ ਚੋਲ ਹਟਾਈ ਤਾਂ ਨੇ ਕ੍ਰੈਡਿਟ ਵਾਰ ਅੜਵਾ ਕੇ ਸ਼ੁਰੂ ਹੋ ਕੇ ਅੱਜ ਇਹ ਕੈਂਸਰ ਤੋਂ ਲੋਪ ਹੋ ਗਏ ਸਿਰਫ ਇੱਕ ਚਿੱਠੀ ਆਈ ਹੈ ਕ੍ਰੈਡਿਟ ਬਣੇ ਕਰਨੇ ਅਸੀਂ ਕਰਵਾਏ ਕਿਸੇ ਨੇ ਅਸਲੀ ਭਾਜਵਾ ਕੇ ਤੇ ਅਸੀਂ ਪ੍ਰੈਸ ਜਿੱਥੋਂ ਤੱਕ ਤਾਂ ਅਕਾਲੀ ਦਲ ਦਾ ਸਵਾਲ ਹੈ ਅਕਾਲੀ ਦਲ ਦਾ ਸਵਾਲ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਕੀ ਦੱਸੂੰਗਾ ਉਹਨਾਂ ਨੇ ਤਾਂ ਖੁਦ ਤਿੰਨ ਕਾਲੇ ਕਾਨੂੰਨ ਬਣਾਉਣ ਵਾਸਤੇ ਤਸ਼ਕਰ ਕੀਤੇ ਸੀ ਬਾਅਦ ਖਾਲਾਤ ਬਦਲ ਗਏ ਉਹਨਾਂ ਨੂੰ ਵਾਪਸੀ ਲੈਣੀ ਪਈ ਉਹਨਾਂ ਦੇ ਰੋਲ ਦਾ ਦਾ ਪੰਜਾਬ ਦੇ ਲੋਕਾਂ ਨੂੰ ਪਤਾ ਤੇ ਅੱਜ ਕਾਲੀ ਦਾ ਦਾ ਹਾਲ ਕੀ ਇਹ ਵੀ ਬਦਲ ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ ਉਹਨਾਂ ਦੇ ਹੰਝੂ ਮਗਰ ਮੱਛ ਦੇ ਹੰਝੂ ਹੈ ਪੰਜਾਬ ਚ ਉਹਨਾਂ ਨੂੰ ਕਦੇ ਵੀ ਲੋਕਾਂ ਨੇ ਵੜਨ ਨਹੀਂ ਦੇਣਾ ਕਿਸਾਨਾਂ ਨੇ ਵੜਾ ਨਹੀਂ ਦੇਣਾ ਹਜ਼ਾਰ ਤੋਂ ਵੱਧ ਕਿਸਾਨ ਦਿੱਲੀ ਸ਼ੰਭੂ ਬਾਰਡ ਦਿੱਲੀ ਬਾਰਡਰ ਤੇ ਜਦੋਂ ਮਰਿਆ ਸੀ ਤੇ ਜਦੋਂ ਉਹਨਾਂ ਨੂੰ ਬਾਲਾਂ ਤੋਂ ਖੜ ਕੇ ਖਿੱਚਿਆ ਸੀ ਤੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ ਉਹਨਾਂ ਦੇ ਜਿਹੜੇ ਟਰੈਕਟਰ ਵਗੈਰਾ ਚੋਰੀ ਕਰਕੇ ਉਹਨਾਂ ਡਿਟਰ ਦੇ ਘਰਾਂ ਤੋਂ ਮਿਲੇ ਸੀ ਇਸ ਕਰਕੇ ਭਾਜਪਾ ਇਸ ਗੱਲ ਤੋਂ ਕਰੇਜ ਕਰੇ ਕਿ ਉਹ ਵੀ ਇਹਦਾ ਸਮਰਥਨ ਕਰਦੀ ਹੈ ਸਿਰਫ ਇੱਕ ਡਰਾਮਾ ਕਰਦੇ ਆ ਕਾਂਗਰਸ ਪਾਰਟੀ ਕੱਲੀ ਤੇ ਕੱਲੀ ਪਾਰਟੀ ਹੈ ਤੁਹਾਡੇ ਚੈਨਲਾਂ 'ਚ ਤੁਹਾਡੇ ਅਖਬਾਰਾਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਵੀ ਹੈ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੇ ਉਦੋਂ ਵੀ ਪਹਿਲਾਂ ਬਾਤ ਚੱਕੀ ਤੇ ਹੁਣ ਵੀ ਚੱਕੀ ਕਾਂਗਰਸ ਪਾਰਟੀ ਪੰਜਾਬ ਦੇ ਕਿਸਾਨਾਂ ਨਾਲ ਆਮ ਲੋਕਾਂ ਨਾਲ ਤੇ ਹਰ ਮੁੱਦੇ ਦੇ ਜਿੱਥੇ ਲੋਕਾਂ ਨਾਲ ਤੱਕਾ ਹੋਊਗਾ ਉਥੇ ਵਿਰੋਧ ਕਰਦੀ ਹੈ